ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸੋਹਣੇ ਸੋਹਣੇ ਹੋਰ ਬਹੁਤ ਸੋਹਣੇ ਸੂਟ ਲੈ ਕੇ, ਹਨਾ। ਕਾਟਨ ਦੇ ਉੱਪਰ ਆ, ਜਾਮ ਕਾਟਨ ਦਾ ਤੇ ਮਸਲੀਨ ਦਾ ਫੈਬਰਿਕ ਰਹੂਗਾ। ਬਹੁਤ ਸੋਹਣੀ ਰੇਂਜ ਆ, ਸਾਢੇ ਪੰਦਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਿਹੜੀਆਂ ਭੈਣਾਂ ਨਿਊ ਆਪਾਂ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ ਹਨਾ, ਤੇ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਪਹਿਲਾ ਸੂਟ ਇਹ ਹੈਗਾ ਮਸਲੀਨ ਦਾ ਫੈਬਰਿਕ। ਇਹ ਮਸਲੀਨ ਦੇ ਉੱਪਰ ਆ। ਕਈ ਭੈਣਾਂ ਮਸਲੀਨ ਦੇ ਉੱਪਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਭਾਲਦੀਆਂ ਨੇ। ਆ ਲਓ ਜੀ, ਇਹ ਡੀ ਮਸਲੀਨ ਆ, ਵਿਸਕੋਸ ਮਸਲੀਨ ਨਹੀਂ ਹੈਗੀ ਜੀ, ਪਰ ਬਹੁਤ ਵਧੀਆ ਸੌਫਟ ਸਟੱਫ ਆ। ਸਾਰਾ ਘੇਰੇ ਦੇ ਉੱਪਰ ਇਸ ਤਰ੍ਹਾਂ ਕੰਮ ਆਊਗਾ। ਆ ਸਾਰਾ ਘੇਰੇ ਦੇ ਉੱਪਰ ਆਪਣੇ ਕੰਮ ਆਊਗਾ। ਕੰਮ ਪੂਰਾ ਨੀਟ ਐਂਡ ਕਲੀਨ ਬਹੁਤ ਸੋਹਣਾ ਮਿਲੂਗਾ ਹਨਾ। ਸਾਰਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਉੱਪਰ ਨੂੰ ਫਰੰਟ ਇਸ ਤਰ੍ਹਾਂ ਸਾਰੀਆਂ ਪੈਨਲਸ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਸੂਟ ਆ। ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ। ਨਾਲ ਇਹਦੇ ਜਿਹੜਾ ਦੁਪੱਟਾ ਰਹੂਗਾ, ਪਿਓਰ ਦੇ ਦੁਪੱਟੇ ਰਹਿਣਗੇ ਜੀ। ਫੁੱਲ ਹੈਵੀ ਵਰਕ ਵਾਲਾ ਦੁਪੱਟਾ ਰਹੂਗਾ। ਆ ਲਓ ਜੀ, ਦੁਪੱਟੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਵਰਕ ਮਿਲੂਗਾ। ਸਾਰਾ ਕੰਮ ਇਸ ਤਰ੍ਹਾਂ ਸਾਰਾ ਥ੍ਰੈਡ ਦਾ ਹੋਇਆ ਹੋਇਆ, ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਆ ਲਓ, ਇੱਕ ਤਾਂ ਆਹ ਕਲਰ ਮਿਲੂਗਾ ਇਹਦੇ ਵਿੱਚ, ਪਿੰਕ ਸ਼ੇਡ ਆ ਜੀ ਇਹਦੇ ਵਿੱਚ। ਸੈਕਿੰਡ ਹੈਗਾ ਇਹਦੇ ਵਿੱਚ ਮਹਿੰਦੀਆ ਟੋਨ ਦੇ ਉੱਪਰ। ਤਿੰਨ ਕਲਰਾਂ ਉੱਪਰ ਇਹ ਆਪਣੇ ਕੋਲ ਆਇਆ ਵਾ। ਤਿੰਨੇ ਹੀ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਕੰਮ ਬਹੁਤ ਸੋਹਣਾ ਕੀਤਾ ਹੋਇਆ, ਬਹੁਤ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਬਹੁਤ ਸੋਹਣੀ ਲੁੱਕ ਆ ਤੇ ਤਿੰਨ ਕਲਰਾਂ ਉੱਪਰ ਇਹ ਅਵੇਲੇਬਲ ਆ। ਪਿਓਰ ਦੇ ਦੁਪੱਟੇ ਨਾਲ, ਪੂਰੀ ਫੋਰ ਸਾਈਡ ਲੈਸ ਦੇ ਨਾਲ ਸਾਰੇ ਦੁਪੱਟਿਆਂ ਦੇ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਜਿਹੜੀ ਵੀ ਭੈਣ ਇਹਨਾਂ ਲੈਣਾ ਚਾਹੁੰਦੀ ਆ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਆ ਲਓ ਜੀ, ਆ ਲਓ ਜੀ, ਇਹ ਹੈਗਾ ਗੀਜ਼ਾ ਕਾਟਨ ਦੇ ਉੱਪਰ। ਬਹੁਤ ਸੋਹਣਾ ਇਹ ਵੀ ਫੈਬਰਿਕ ਆ, ਬਹੁਤ ਸੋਹਣਾ, ਬਿਲਕੁਲ ਜਾਮ ਵਾਂਗੂ, ਜਾਮ ਦਾ ਫੈਬਰਿਕ ਜਿਵੇਂ ਹੁੰਦਾ ਸੇਮ ਫੈਬਰਿਕ ਆ। ਬਹੁਤ ਸੋਹਣਾ, ਜਾਮ ਤੋਂ ਉੱਪਰ ਕੁਆਲਿਟੀ ਹੁੰਦੀ ਹੈ ਇਹ ਵਾਲੀ ਫੈਬਰਿਕ ਦੀ। ਬਹੁਤ ਸੋਹਣਾ, ਵਿਦਆਊਟ ਲਾਈਨਿੰਗ, ਕੋਈ ਇਹਨੂੰ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ। ਸਾਰਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਘੇਰੇ ਦੇ ਉੱਪਰ ਜਿੰਨਾ ਵੀ ਕੰਮ ਹੋਇਆ, ਸਾਰਾ ਥ੍ਰੈਡ ਦਾ ਕੰਮ ਹੋਇਆ। ਬਹੁਤ ਸੋਹਣਾ, ਉੱਪਰ ਨਿੱਕੀ ਨਿੱਕੀ ਬੂਟੀ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਪੀਸ ਆ ਇਹ। ਨਾਲ ਇਹਦੇ ਜਿਹੜਾ ਦੁਪੱਟਾ ਮਿਲੂਗਾ, ਉਹ ਤੁਹਾਨੂੰ ਇਸ ਤਰ੍ਹਾਂ ਫੋਰ ਸਾਈਡ ਸਾਰਾ ਵਰਕ ਵਾਲਾ ਮਿਲੂਗਾ। ਸਾਰੇ ਦੁਪੱਟੇ ਦੇ ਉੱਤੇ ਇਸ ਤਰ੍ਹਾਂ ਫੋਰ ਸਾਈਡ ਵਰਕ ਹੋਇਆ ਹੋਇਆ, ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ। ਆ ਲਓ ਜੀ, ਦੁਪੱਟਿਆਂ ਦੀ ਲੰਬਾਈ ਚੌੜਾਈ ਪੂਰੀ ਵਧੀਆ, ਬਹੁਤ ਸੋਹਣੇ ਦੁਪੱਟੇ ਨੇ ਨਾਲ ਇਹਦੇ ਲੱਗੇ ਹੋਏ।
ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ। ਜਿਹੜਾ ਆਪਾਂ ਇਹ ਖੋਲਿਆ, ਲਵੈਂਡਰ ਕਲਰ ਖੋਲਿਆ ਵਾ, ਪਰਪਲ ਲਵੈਂਡਰ ਜਿਹਾ ਸ਼ੇਡ ਆ। ਇੱਕ ਇਹ ਗ੍ਰੀਨ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ, ਤੇ ਅਗਲਾ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ ਲੈਮਨ ਸ਼ੇਡ। ਆ ਲਓ, ਬਹੁਤ ਸੋਹਣੇ ਕਲਰ ਨੇ, ਤਿੰਨੇ ਹੀ ਕਲਰ ਨੇ। ਕੱਪੜਾ ਬਹੁਤ ਵਧੀਆ, ਬਹੁਤ ਸੋਹਣਾ ਸਟਾਫ ਆ, ਸਟਾਫ ਕੰਨੀਓ ਬੇਫਿਕਰ ਹੋ। ਦੁਪੱਟੇ ਨਾਲ ਵਧੀਆ ਪਿਓਰ ਦੇ ਲੱਗੇ ਹੋਏ ਨੇ, ਸਿੰਪਲ ਸੋਬਰ ਆ ਬਿਲਕੁਲ। ਬਹੁਤ ਸੋਹਣੀ ਕਢਾਈ ਕੀਤੀ ਹੋਈ ਆ, ਕਢਾਈ ਚੈੱਕ ਕਰ ਦੇਖੋ, ਸਾਰਾ ਠੋਸ ਕੰਮ ਹੋਇਆ। ਜਿਵੇਂ ਮਰਜ਼ੀ ਹਨਾ, ਚਾਹੇ ਪਹਿਲਾਂ ਬੰਦਾ ਆਉਣ ਜਾਣ ਨੂੰ ਪਾ ਲਵੇ, ਜਿਵੇਂ ਮਰਜ਼ੀ ਬਾਅਦ ਦੇ ਵਿੱਚ ਘਰੇ ਰੂਟੀਨ ਦੇ ਵਿੱਚ ਵੀ ਪਾਉਣਾ ਤੁਸੀਂ, ਵਧੀਆ ਕੁੱਟ-ਕੁੱਟ ਹੰਡਾਓਗੇ ਉਹ ਵਾਲਾ ਫੈਬਰਿਕ ਆ। ਬਹੁਤ ਸੋਹਣਾ ਫੈਬਰਿਕ ਆ ਇਹਦਾ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ। ਤਿੰਨ ਸੂਟ ਨੇ, ਤਿੰਨ ਯਾਨੀ ਕਿ ਕਲਰ ਨੇ ਇਹਦੇ ਸੇਮ ਡਿਜ਼ਾਈਨ ਦੇ ਵਿੱਚ। ਆ ਲਓ। ਕਈ ਭੈਣਾਂ ਦੀ ਰਿਕੁਐਸਟ ਸੀ ਕਿ ਜਾਮ ਦੇ ਉੱਪਰ ਲੈ ਕੇ ਆਓ, ਜਾਮ ਦੇ ਉੱਪਰ ਆਪਣੇ ਕੋਲ ਆਏ ਨੇ। ਇਹ ਜਾਮ ਕਾਟਨ ਆ, ਬਿਨਾ ਇਹ ਵੀ ਬਿਨਾ ਲਾਈਨਿੰਗ ਤੋਂ ਬਣਨਗੇ, ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੈਗੀ। ਆ ਲਓ, ਬਲੈਕ ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਆ। ਸਾਰਾ ਫਰੰਟ ਪੂਰਾ ਫੁੱਲ ਹੈਵੀ ਮਿਲੂਗਾ ਇਹ ਤੁਹਾਨੂੰ। ਇਹਦੀਆਂ ਬਾਹਾਂ ਦੇ ਉੱਪਰ ਵੀ ਕਢਾਈ ਮਿਲੂਗੀ। ਆ ਦੇਖੋ, ਬਾਹਾਂ ਵੀ ਪੂਰੀਆਂ ਵਧੀਆ ਮਿਲਣਗੀਆਂ। ਪ੍ਰਾਈਸ ਸਾਰਾ ਸਾਢੇ ਪੰਦਰਾਂ ਸੌ ਰੁਪਈਆ ਵਾ ਸਾਰੇ ਸੂਟਾਂ ਦਾ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਸਾਰਾ ਫਰੰਟ ਇਹਦਾ ਫੁੱਲ ਹੈਵੀ ਮਿਲੂਗਾ। ਆ ਲਓ ਜੀ, ਨਾਲ ਇਹਦੇ ਦੁਪੱਟਾ ਚੈੱਕ ਕਰ ਲਓ, ਪਿਓਰ ਦਾ ਦੁਪੱਟਾ ਮਿਲੂਗਾ। ਸਾਢੇ ਪੰਦਰਾਂ ਸੌ ਰੁਪਈਆ ਪ੍ਰਾਈਸ ਆ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਉੱਪਰ ਸਾਰੇ ਵਰਕ ਹੋਇਆ ਹੋਇਆ, ਥ੍ਰੈਡ ਵਰਕ ਦਾ ਕੰਮ ਆ। ਫੋਰ ਸਾਈਡ ਪਾਈਪਿੰਗ ਦੇ ਕੇ ਦੁਪੱਟੇ ਨੂੰ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਆ ਲਓ, ਇੱਕ ਪਰਪਲ ਸ਼ੇਡ ਮਿਲੂਗਾ। ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਬੈਸਟ ਕੁਆਲਿਟੀ ਆ, ਪਰ ਕਾਟਨ ਆ, ਜਾਮ ਕਾਟਨ ਜਿਹਨੂੰ ਆਪਾਂ ਕਹਿ ਦਈਏ, ਉਹਦੇ ਉੱਪਰ ਇਹ ਡਾਰਕ ਚਾਰਟ ਦੇ ਉੱਪਰ ਆ। ਨਾਲ ਸੇਮ ਆਊਗਾ ਇਹਦਾ ਵੀ ਦੁਪੱਟਾ। ਇੱਕ ਹੈਗਾ ਇਹਦੇ ਵਿੱਚ ਮਹਿਰੂਨ ਸ਼ੇਡ ਆਇਆ ਆਪਣੇ ਕੋਲੇ, ਇਹ ਵੀ ਬਹੁਤ ਸੋਹਣਾ ਵਾ। ਇੱਕ ਹੈਗਾ ਜੀ ਮਸਟਰਡ ਸ਼ੇਡ, ਮਸਟਰਡ ਸ਼ੇਡ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਚਾਰ ਕਲਰ ਨੇ ਇਹਦੇ ਵਿੱਚ, ਚਾਰੇ ਦੇ ਚਾਰੇ ਬਹੁਤ ਸੋਹਣੇ ਆ। ਇਹ ਜਿਹੜਾ ਆਪਾਂ ਖੋਲਿਆ, ਇਹ ਪ੍ਰੋਪਰ ਜੈਡ ਬਲੈਕ ਨਹੀਂ ਹੈਗਾ, ਗ੍ਰੇ ਬਲੈਕ ਕਲਰ ਨਹੀਂ ਹੁੰਦਾ, ਉਦਾਂ ਦਾ ਕਲਰ ਆ, ਗ੍ਰੇ ਬਲੈਕ ਜਿਹਾ ਕਲਰ ਆ ਇਹ। ਸ਼ਾਇਦ ਤੁਹਾਨੂੰ ਲੱਗੇ ਵੀਡੀਓ 'ਚ ਵੀ ਪੂਰਾ ਜੈਡ ਬਲੈਕ ਆ, ਜੈਡ ਬਲੈਕ ਨਹੀਂ ਹੈਗਾ। ਤੇ ਫਿਰ ਮਹਿਰੂਨ ਸ਼ੇਡ ਆ ਇਹਦੇ ਵਿੱਚ ਤੁਹਾਨੂੰ ਮਿਲੂਗਾ, ਤੇ ਇੱਕ ਮਿਲੂਗਾ ਜੀ ਪਰਪਲ ਸ਼ੇਡ। ਦੁਪੱਟੇ ਬਹੁਤ ਸੋਹਣੇ ਆ ਸਾਰੇ ਇਸ ਤਰ੍ਹਾਂ।
ਵਰਕ ਹੋਏ ਹੋਏ ਨੇ ਦੁਪੱਟੇ ਨਾਲ, ਪਾਈਪਿੰਗਾਂ ਦਿੱਤੀਆਂ ਹੋਈਆਂ ਦੁਪੱਟਿਆਂ ਦੇ ਉੱਪਰ, ਜਾਣੀ ਕਿ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਪਾਰਟੀ ਵੀਅਰ ਲੁੱਕ ਦੇ ਆ। ਜਿੰਨਾ ਵੀ ਕੰਮ ਹੋਇਆ ਦੇਖੋ, ਉਹਨੂੰ ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ। ਜਿੰਨਾ ਵੀ ਕੰਮ ਆ ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ ਤੇ ਜਾਮ ਕਾਟਨ ਦਾ ਬੇਸ ਲੱਗਿਆ ਹੋਇਆ ਸਾਰਾ। ਫੈਬਰਿਕ ਮੈਂ ਤੁਹਾਨੂੰ ਬਾਰ-ਬਾਰ ਮੈਂਸ਼ਨ ਕਰ ਹੀ ਰਹੀ ਹਾਂ ਵੀ ਜਾਮ ਕਾਟਨ ਆ ਜੀ, ਡਾਰਕ ਕਲਰ ਨੇ। ਜਿਹੜੀਆਂ ਵੀ ਭੈਣਾਂ ਜਿਵੇਂ ਹੁਣ ਅੱਗੇ ਕਰਵਾ ਚੌਥ ਆ ਰਿਹਾ ਤੇ ਹੋਰ ਵੀ ਫੰਕਸ਼ਨ ਆ, ਤੁਸੀਂ ਕਾਟਨ 'ਚ ਹੀ ਜਾਣਾ ਚਾਹੁੰਦੇ ਹੋ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਤਾਂ ਬਹੁਤ ਸੋਹਣੇ ਸੂਟ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਇਹਦੇ ਚਾਰ ਹੀ ਕਲਰ ਬਹੁਤ ਸੋਹਣੇ ਨੇ ਤੇ ਆਹ ਤਿੰਨ ਕਲਰ ਤਾਂ ਵਧੀਆ ਬਹੁਤ ਸੋਹਣੇ ਬ੍ਰਾਈਟ ਜਿਹੇ ਕਲਰ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਸਕਦੇ ਹੋ ਤੇ ਘਰ ਬੈਠੇ। ਜੀ, ਇਹ ਸੀਗੀ ਮੇਰੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਏ ਹੋਣ ਤਾਂ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਹਾਂਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੀ ਸ਼ਾਪ ਹੈ ਨਾ ਪੂਰੀ ਤਰ੍ਹਾਂ ਰੈਡੀ ਹੋਣ ਬਸ ਇੱਕ ਜਾਂ ਦੋ ਦਿਨਾਂ, ਮੰਡੇ ਤੋਂ ਆਪਣੀਆਂ ਜਿੰਨੀਆਂ ਵੀ ਵੀਡੀਓਸ ਆਉਣਗੀਆਂ, ਇਹੀ ਆ ਵੀ ਸ਼ਾਪ ਦੇ ਉੱਪਰ ਆਉਣਗੀਆਂ ਸਾਰੀਆਂ, ਜਾਣੀ ਕਿ ਆਪਾਂ ਬਾਕੀ ਦਾ ਕੰਮ ਤਾਂ ਹਨਾ ਨਾਲ ਦੀ ਨਾਲ ਉੱਥੇ ਹੀ ਕਰਵਾਈ ਚੱਲਾਂਗੇ, ਜਾਣੀ ਕਿ ਵੀਡੀਓਸ ਆਉਣ ਲੱਗ ਜਾਣਗੀਆਂ। ਤੇ ਜਿਹੜੀਆਂ ਭੈਣਾਂ ਵੇਟ ਕਰ ਰਹੀਆਂ ਸੀ ਕਿ ਅਸੀਂ ਸ਼ਾਪ ਤੇ ਵਿਜ਼ਿਟ ਕਰਨਾ, ਮੰਡੇ ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਬਸ ਮੰਡੇ ਤੱਕ ਵੇਟ ਕਰ ਲਓ। ਉਸ ਤੋਂ ਬਾਅਦ ਐਨੀ ਟਾਈਮ ਤੁਸੀਂ ਸ਼ਾਪ ਤੇ, ਸਟਾਕ ਆਪਣੇ ਕੋਲ ਫੁੱਲ ਆ, ਸਟਾਕ ਦੀ ਕੋਈ ਉਹ ਨਹੀਂ ਹੈਗੀ ਵੀ ਜੇ ਸ਼ਾਪ ਬੰਦ ਹੈ ਤਾਂ ਸਟਾਕ ਨਹੀਂ ਹੈਗਾ। ਬਸ ਘਰੇ ਇਹ ਪ੍ਰੋਬਲਮ ਆ ਰਹੀ ਸੀਗੀ ਕਿ ਚੱਕ ਕੇ ਰੱਖਿਆ ਹੋਇਆ ਸੀ, ਕੁਝ ਵੀ ਸਮਝ ਨਹੀਂ ਆਉਂਦਾ ਕੀ ਲੱਭੀਏ ਕੀ ਛੱਡੀਏ, ਉਹ ਕੰਮ ਹੋਇਆ ਹੋਇਆ। ਤੇ ਮੰਡੇ ਤੋਂ ਬਾਅਦ ਐਨੀ ਟਾਈਮ ਤੁਸੀਂ ਵਿਜ਼ਿਟ ਕਰ ਸਕਦੇ ਹੋ। ਫੁੱਲ ਔਨ ਸਾਰਾ ਨਿਊ ਸਟਾਕ ਆਪਣੇ ਕੋਲ ਆਇਆ ਪਿਆ, ਜਿਹੜਾ ਹਜੇ ਖੁੱਲਿਆ ਵੀ ਨਹੀਂ, ਸਾਰਾ ਆਪਾਂ ਸ਼ਾਪ ਤੇ ਹੀ ਖੋਲਾਂਗੇ ਤੇ ਇੱਕ ਤੋਂ ਇੱਕ ਵੀਡੀਓ ਆਊਗੀ ਤੁਹਾਡੇ ਲਈ। ਤੇ ਇੱਕ ਦੋ ਵੀਡੀਓ ਜਿਹੜੀਆਂ ਘਰ ਤੋਂ ਆ ਰਹੀਆਂ ਨੇ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ, ਕਿਉਂਕਿ ਪਤਾ ਇੱਥੇ ਹਨੇਰੇ ਜਿਹੇ ਦੇ ਕਾਰਨ ਹਨਾ ਵੀ ਕਲੀਅਰ ਨਹੀਂ ਆ ਰਹੀਆਂ ਵੀਡੀਓ ਤੇ ਬਾਹਰ ਘੱਟਾ ਮਿੱਟੀ ਦਾ ਕੰਮ ਆ, ਤਾਂ ਕਰਕੇ ਬਾਹਰ ਵੀਡੀਓ ਵੀ ਨਹੀਂ ਬਣਾ ਸਕਦੇ। ਸੋ ਇਸ ਲਈ ਇਹ ਪ੍ਰੋਬਲਮ ਨੂੰ ਮੇਰੀਆਂ ਭੈਣਾਂ ਨੇ ਹਨਾ ਜ਼ਰੂਰ ਤੁਸੀਂ ਸਮਝ ਲਿਓ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਸੋਹਣੇ ਸੋਹਣੇ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਕਈ ਭੈਣਾਂ ਪੁੱਛ ਰਹੀਆਂ ਸੀਗੀਆਂ ਤੁਸੀਂ ਕੀ ਬਣਾ ਰਹੇ ਹੋ, ਆਪਾਂ ਇੱਕ ਸ਼ਾਰਟ ਪਾਇਆ ਸੀ ਹਨਾ ਜੀ, ਉਹ ਸਾਂਝੀ ਆ ਦੁਸ਼ਹਿਰੇ ਤੋਂ ਪਹਿਲਾਂ ਜਿਹੜੀ ਲੱਗਦੀ ਆ ਹਰ ਪਿੰਡ ਦੇ ਵਿੱਚ, ਕੋਈ ਬਰੋਟਾ ਕਹਿੰਦਾ, ਕੋਈ ਸਾਂਝੀ ਕਹਿੰਦਾ ਵਾ, ਤੇ ਬਾਕੀ ਹਰੇਕ ਪਿੰਡ ਦੇ ਰਿਵਾਜ ਆ। ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਕਮੈਂਟ ਆਇਆ ਸ਼ਾਇਦ ਕਈ ਪਿੰਡਾਂ 'ਚ ਜਾਂ ਕਈ ਏਰੀਆ ਦੇ ਵਿੱਚ ਨਾ ਲੱਗਦੀ ਹੋਵੇ, ਪਰ ਸਾਡੇ ਏਰੀਏ 'ਚ ਇਹ ਤਿਉਹਾਰ ਮਨਾਇਆ ਜਾਂਦਾ। ਤੇ ਇਹ ਆਪਣੇ ਨੌ ਨਰਾਤੇ ਜਿਹੜੇ ਹੁੰਦੇ ਨੇ, ਨੌ ਦਿਨ ਆਪਾਂ ਇਹਨੂੰ ਪੂਜਦੇ ਆ, ਡੇਲੀ ਸ਼ਾਮ ਨੂੰ ਇਹਦੀ ਆਰਤੀ ਹੁੰਦੀ ਆ। ਤੇ ਕੋਸ਼ਿਸ਼ ਕਰੂੰਗੀ ਜਿਸ ਦਿਨ ਵੀ ਬਲੌਗ ਬਣਿਆ ਜ਼ਰੂਰ ਇੱਕ ਉਹਦੇ ਤੇ ਵੀ ਲੈ ਕੇ ਆਉਂਗੀ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।